ਪੁਲੀਸ ਨਾਕਾ ਦੇਖ police ਮੁਲਾਜ਼ਮ ਨੇ ਭਜਾ ਲਈ ਸਕਾਰਪੀਓ, police ਨੇ ਵੀ ਪਿੱਛਾ ਕਰ ਕੀਤਾ ਕਾਬੂ। ਜੀ ਹਾਂ, ਦੱਸ ਦਈਏ ਕਿ ਮਾਮਲਾ ਜਲੰਧਰ ਰੋਡ ਦਾ ਹੈ, ਜਿੱਥੇ ਟ੍ਰੈਫਿਕ police ਬਟਾਲਾ ਵੱਲੋਂ ਟ੍ਰੈਫਿਕ ਇੰਚਾਰਜ ਸੁਰਿੰਦਰ ਸਿੰਘ ਦੀ ਅਗਵਾਈ ਹੇਠ ਨਾਕਾਬੰਦੀ ਕਰਦੇ ਹੋਏ ਆਉਣ ਜਾਣ ਵਾਲੇ ਵਾਹਨਾਂ ਦੀ ਚੈਕਿੰਗ ਕੀਤੀ ਗਈ। ਜਿਨ੍ਹਾਂ ਵਾਹਨਾਂ ਦੇ ਕਾਗਜ਼ਾਤ ਪੂਰੇ ਨਹੀਂ ਸੀ ਜਾਂ ਫਿਰ ਕੋਈ ਹੋਰ ਕਮੀ ਸੀ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਸਨ। ਉਸੇ ਦੌਰਾਨ ਇੱਕ ਕਾਲੀ ਸਕਾਰਪੀਓ ਨੂੰ ਰੋਕਣ ਦਾ ਇਸ਼ਾਰਾ ਦਿੱਤਾ ਜਾਂਦਾ ਹੈ, ਲੇਕਿਨ ਸਕਾਰਪੀਓ ਚਾਲਕ ਨੇ ਸਕਾਰਪੀਓ ਭਜਾ ਲਈ ਹੈ। ਸਭ ਦੇਖਦੇ ਹੋਏ ਬਟਾਲਾ ਟ੍ਰੈਫਿਕ police ਦੇ ਇੰਚਾਰਜ ਵੱਲੋਂ ਵੀ ਸਕਾਰਪੀਓ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ ਤੇ ਰਸਤੇ ਦੇ ਵਿੱਚ ਸਕਾਰਪੀਓ ਨੂੰ ਘੇਰ ਲਿੱਤਾ ਗਿਆ ਤੇ ਜਦ ਗੱਡੀ ਦੀ ਤਲਾਸ਼ੀ ਕੀਤੀ ਗਈ ਤਾਂ ਸਕਾਰਪੀਓ ਦੀ ਅੱਗੇ ਨੰਬਰ ਪਲੇਟ ਨਹੀਂ ਲੱਗੀ ਸੀ ਤੇ ਸਾਰੇ ਸ਼ੀਸ਼ੇ ਤੇ ਕਾਲੀਆਂ ਜਾਲੀਆਂ ਲੱਗੀਆਂ ਸੀ। ਅਹ ਜਦੋਂ ਸਕਾਰਪੀਓ ਚਾਲਕ ਨੌਜਵਾਨ ਦੀ ਤਲਾਸ਼ੀ ਕੀਤੀ ਗਈ ਤਾਂ ਖੁਦ ਬਟਾਲਾ police ਦਾ ਹੀ ਮੁਲਾਜ਼ਮ ਨਿਕਲਿਆ ਤੇ ਉਸ ਦੇ ਕੋਲੋਂ ਉਸ ਦਾ police ਆਈਡੀ ਕਾਰਡ ਵੀ ਬਰਾਮਦ ਹੋਇਆ ਤੇ ਸਕਾਰਪੀਓ ਤੇ ਪੰਜਾਬ police ਦਾ ਸਟਿੱਕਰ ਲੱਗਾ ਨਜ਼ਰ ਆਇਆ। ਉੱਥੇ ਟ੍ਰੈਫਿਕ ਇੰਚਾਰਜ ਸੁਰਿੰਦਰ ਸਿੰਘ ਨੇ ਮਾਮਲੇ ਬਾਰੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਚਾਹੇ ਸਕਾਰਪੀਓ ਚਾਲਕ police ਮੁਲਾਜ਼ਮ ਹੈ, ਲੇਕਿਨ ਉਸਨੇ ਕਾਨੂੰਨ ਦੀ ਉਲੰਘਣਾ ਕੀਤੀ ਹੈ ਤੇ ਇਸ ਲਈ ਬਣਦੀ ਕਾਰਵਾਈ ਕੀਤੀ ਜਾਵੇਗੀ।
ਨਾਕਾਬੰਦੀ ਕੀਤੀ ਸੀ ਜਲੰਧਰ ਰੋਡ ਤੇ, ਤੇ ਗੱਡੀ ਸਕਾਰਪੀਓ ਆਈ ਕਾਲੇ ਰੰਗ ਦੀ, ਇਹਨੂੰ ਰੋਕਿਆ, ਇਹਨੇ ਭਜਾਉਣ ਦੀ ਕੋਸ਼ਿਸ਼ ਕੀਤੀ, ਇਹਨੇ ਗੱਡੀ ਭਜਾ ਲਈ। ਭਜਾਉਣ ਤੋਂ ਬਾਅਦ ਫਿਰ ਇਹਦਾ ਪਿੱਛਾ ਕੀਤਾ, ਫਿਰ ਆ ਰੋਡਵੇਜ ਦੇ ਡਿਪੂ ਲਾਗੇ ਜਾ ਕੇ ਇਹਨੂੰ ਫਿਰ ਅੱਗੇ ਗੱਡੀ ਲਾ ਕੇ, ਇਹਨੂੰ ਪਤਾ ਨਹੀਂ ਵੀ ਮੇਰੇ ਮਗਰ ਆ ਰਹੀ ਗੱਡੀ, ਇਹਨੂੰ ਅੱਗੇ ਗੱਡੀ ਲਾ ਕੇ ਫਿਰ ਇਹਨੂੰ ਗ੍ਰਿਫਤਾਰ ਕੀਤਾ ਜੀ। ਫਿਰ ਗ੍ਰਿਫਤਾਰ ਕਰਕੇ ਕਾਗਜ਼ ਪੱਤਰ ਹੈਗੇ ਨੇ, ਉਹਦੀ ਮਦਰ ਹੈ ਤੇ ਬਾਪ ਦੀ ਮੌਤ ਹੋ ਗਈ ਆ, ਤੇ ਉਹਨਾਂ ਦੇ ਜਿਹੜੇ ਬਜ਼ੁਰਗਾਂ ਦੇ ਪੈਸੇ ਮਿਲਦੇ ਨੇ ਤੇ ਉਹ ਫਿਰ ਇਹ ਬੱਚੇ ਗਲਤ ਯੂਜ਼ ਕਰਕੇ ਵੱਡੀਆਂ ਗੱਡੀਆਂ ਲੈ ਲੈਂਦੇ ਨੇ।
ਖੁਦ ਖੁਦ ਵੀ ਮੁਲਾਜ਼ਮ ਨੇ?
ਹੈਂ, ਇਹ ਮੁਲਾਜ਼ਮ ਆ ਮੁੰਡਾ ਜੀ।
ਖੁਦ ਮੁਲਾਜ਼ਮ ਆ? ਠੀਕ ਹੈ। ਤੇ ਗੱਡੀ ਵਿੱਚ ਕਿਹੜੀ ਕਿਹੜੀ ਕਮੀ ਪਾਈ ਗਈ?
ਉਹ ਗੱਡੀ 'ਚ ਇੱਕ ਤੇ ਅੱਗੇ ਨੰਬਰ ਪਲੇਟ ਹੈ ਨਹੀਂ ਗੀ, ਇੱਕ ਕਾਲੀ ਫਿਲਮ ਲਾਈ ਸੀ ਤੇ ਇੱਕ ਇਸ਼ਾਰੇ ਦੀ ਖਿਲਾਫ ਵਰਜੀ ਕੀਤੀ ਇਹਨਾਂ ਨੇ।
ਤੁਹਾਨੂੰ ਲੱਗਦਾ ਕਿ ਆਪਣੀ ਜ਼ਿੰਮੇਵਾਰੀ ਨਹੀਂ ਸਮਝਣੀ ਚਾਹੀਦੀ ਮੁਲਾਜ਼ਮ ਹੁੰਦਿਆਂ ਹੋਇਆਂ ਵੀ police ਦਾ ਨਾਕਾ ਵੇਖ ਕੇ ਗੱਡੀ ਭਜਾ ਲੈਣੀ?
ਦੇਖੋ ਜੀ, ਉਹ ਸਮਾਂ ਨਿਗਾ ਰਹਿ ਗਿਆ ਹੈ, ਕੋਈ ਨਹੀਂ ਪੁੱਛਦਾ। ਅਸੀਂ ਜਦੋਂ ਨਿੱਕੇ ਰੈਂਕਾਂ 'ਤੇ ਹਾਂ, ਕਿਤੇ ਐਸ ਐਚ ਓ ਸਾਹਿਬ ਨੇ ਥਾਣੇ ਬੈਠਾ ਹੋਣਾ ਤੇ ਅਸੀਂ ਲੁੱਕ ਲੁੱਕ ਕੇ ਅੱਗੇ ਪਿੱਛੇ ਹੋ ਕੇ ਜਾਣਾ। ਹੁਣ ਤੇ ਸਲੂਟ ਮਾਰ ਕੇ ਨਹੀਂ ਰਾਜੀ ਕਿਸੇ ਨੂੰ ਜੀ। ਸਮਾਂ ਇਹੋ ਜਿਹਾ ਆ ਗਿਆ। ਚਲੋ
ਲੱਗਦਾ ਨਹੀਂ ਜਿੱਦਾਂ ਗੱਡੀ ਭਜਾਈ ਨੇ ਕਿਸੇ ਦਾ ਹੋਰ ਦਾ ਵੀ ਨੁਕਸਾਨ ਹੋ ਸਕਦਾ?
ਹੋ ਸਕਦਾ ਇਹ ਨੁਕਸਾਨ, ਪਰ ਇਹਨੂੰ ਵਕਤ ਨਹੀਂ ਮਿਲਿਆ, ਜੇ ਮਿਲਦਾ ਤਾਂ ਜ਼ਰੂਰ ਹੋ ਸਕਦਾ ਜੀ।
ਕੀ ਕਾਰਵਾਈ ਕੀਤੀ ਜਾਵੇ?
ਕਾਰਵਾਈ ਇਹਦੀ ਬਣਦੀ ਕਾਰਵਾਈ ਕਰਨੀ, ਇਹਨੂੰ ਕੋਰਟ ਦਾ ਇਹਦਾ ਚਲਾਨ ਕਰਨੇ ਆ, ਜੁਰਮਾਨਾ ਇਹਨੂੰ ਪਏਗਾ ਕੋਈ ਪੰਜ ਸੱਤ ਹਜ਼ਾਰ ਤੇ ਆਪੇ ਅਕਲ ਟਿਕਾਣੇ ਆ ਜਾਊਗੀ।
ਦੱਸਿਆ ਕੁਛ ਉਹਨਾਂ ਨੇ ਕਿਉਂ ਗੱਡੀ ਭਜਾਈ?
ਉਹ ਹੁਣ ਬਹਾਨੇਬਾਜ਼ੀ ਕਰਦਾ, ਤੇਲ ਮੁੱਕਿਆ, ਤੇਲ ਪਾਉਣਾ ਮੈਂ ਖਿਲਾਰ ਲਈ ਤੇ ਫਿਰ ਬੰਦ ਨਾ ਹੋ ਜੇ, ਬਸ ਇਹੀ ਗੱਲਾਂ ਨੇ, ਜਵਾਬ ਕੋਈ ਨਹੀਂ।
ਕੀ ਕਹਿਣਾ ਚਾਹੁੰਦੇ ਤੁਸੀਂ ਵੈਸੇ ਬੱਸ ਚਾਲਕਾਂ ਨੂੰ, ਗੱਡੀ ਚਾਲਕਾਂ?
ਮੈਂ ਤਾਂ ਬਾਕੀ ਵੀ ਸਾਰਿਆਂ ਨੂੰ ਇਹੋ ਗੱਲ ਕਹਿਣਾ ਵੀ ਜਦੋਂ ਕਦੇ ਕੋਈ police ਰੋਕਦੀ ਆ, police ਤੁਹਾਡੀ ਮਦਦ ਲਈ ਹਮੇਸ਼ਾ। ਉਹ ਪੁਰਾਣਾ ਸਮਾਂ ਨਹੀਂ ਰਿਹਾ ਵੀ police ਤੁਹਾਨੂੰ ਖਰਾਬ ਕਰਦੀ, ਕੋਈ ਖਰਾਬ ਨਹੀਂ ਕਰਦਾ, police ਤੁਹਾਡੀ ਸਹਾਇਤਾ ਲਈ ਆ। ਜੇ ਤੁਹਾਡੇ ਲਈ ਸਾਰੇ ਦਰਵਾਜ਼ੇ ਬੰਦ ਨੇ, ਤਾਂ police ਦਾ ਦਰਵਾਜ਼ਾ ਤੁਹਾਡੇ ਲਈ ਖੁੱਲ੍ਹਾ ਹੁੰਦਾ, ਅੱਧੀ ਰਾਤ ਹੋਏ ਭਾਵੇਂ ਦਿਨ ਹੋਏ। ਸੋ police ਦਾ ਮਾਣ ਕਰਨਾ ਚਾਹੀਦਾ, police ਦੇ ਇਸ਼ਾਰੇ 'ਤੇ ਰੁਕ ਜਾਓ। police ਕੋਈ ਕੋਈ ਕ੍ਰਾਈਮ ਨਹੀਂ ਕਰਦੀ, police ਆਪਣੀ ਡਿਊਟੀ ਸਹੀ ਤਰੀਕੇ ਨਾਲ ਕਰਦੀ ਆ।
ਪੁਲੀਸ ਨਾਕਾ ਦੇਖ police ਮੁਲਾਜ਼ਮ ਨੇ ਭਜਾ ਲਈ ਸਕਾਰਪੀਓ, police ਨੇ ਵੀ ਪਿੱਛਾ ਕਰ ਕੀਤਾ ਕਾਬੂ। ਜੀ ਹਾਂ, ਦੱਸ ਦਈਏ ਕਿ ਮਾਮਲਾ ਜਲੰਧਰ ਰੋਡ ਦਾ ਹੈ, ਜਿੱਥੇ ਟ੍ਰੈਫਿਕ police ਬਟਾਲਾ ਵੱਲੋਂ ਟ੍ਰੈਫਿਕ ਇੰਚਾਰਜ ਸੁਰਿੰਦਰ ਸਿੰਘ ਦੀ ਅਗਵਾਈ ਹੇਠ ਨਾਕਾਬੰਦੀ ਕਰਦੇ ਹੋਏ ਆਉਣ ਜਾਣ ਵਾਲੇ ਵਾਹਨਾਂ ਦੀ ਚੈਕਿੰਗ ਕੀਤੀ ਗਈ। ਜਿਨ੍ਹਾਂ ਵਾਹਨਾਂ ਦੇ ਕਾਗਜ਼ਾਤ ਪੂਰੇ ਨਹੀਂ ਸੀ ਜਾਂ ਫਿਰ ਕੋਈ ਹੋਰ ਕਮੀ ਸੀ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਸਨ। ਉਸੇ ਦੌਰਾਨ ਇੱਕ ਕਾਲੀ ਸਕਾਰਪੀਓ ਨੂੰ ਰੋਕਣ ਦਾ ਇਸ਼ਾਰਾ ਦਿੱਤਾ ਜਾਂਦਾ ਹੈ, ਲੇਕਿਨ ਸਕਾਰਪੀਓ ਚਾਲਕ ਨੇ ਸਕਾਰਪੀਓ ਭਜਾ ਲਈ ਹੈ। ਸਭ ਦੇਖਦੇ ਹੋਏ ਬਟਾਲਾ ਟ੍ਰੈਫਿਕ police ਦੇ ਇੰਚਾਰਜ ਵੱਲੋਂ ਵੀ ਸਕਾਰਪੀਓ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ ਤੇ ਰਸਤੇ ਦੇ ਵਿੱਚ ਸਕਾਰਪੀਓ ਨੂੰ ਘੇਰ ਲਿੱਤਾ ਗਿਆ ਤੇ ਜਦ ਗੱਡੀ ਦੀ ਤਲਾਸ਼ੀ ਕੀਤੀ ਗਈ ਤਾਂ ਸਕਾਰਪੀਓ ਦੀ ਅੱਗੇ ਨੰਬਰ ਪਲੇਟ ਨਹੀਂ ਲੱਗੀ ਸੀ ਤੇ ਸਾਰੇ ਸ਼ੀਸ਼ੇ ਤੇ ਕਾਲੀਆਂ ਜਾਲੀਆਂ ਲੱਗੀਆਂ ਸੀ। ਅਹ ਜਦੋਂ ਸਕਾਰਪੀਓ ਚਾਲਕ ਨੌਜਵਾਨ ਦੀ ਤਲਾਸ਼ੀ ਕੀਤੀ ਗਈ ਤਾਂ ਖੁਦ ਬਟਾਲਾ police ਦਾ ਹੀ ਮੁਲਾਜ਼ਮ ਨਿਕਲਿਆ ਤੇ ਉਸ ਦੇ ਕੋਲੋਂ ਉਸ ਦਾ police ਆਈਡੀ ਕਾਰਡ ਵੀ ਬਰਾਮਦ ਹੋਇਆ ਤੇ ਸਕਾਰਪੀਓ ਤੇ ਪੰਜਾਬ police ਦਾ ਸਟਿੱਕਰ ਲੱਗਾ ਨਜ਼ਰ ਆਇਆ। ਉੱਥੇ ਟ੍ਰੈਫਿਕ ਇੰਚਾਰਜ ਸੁਰਿੰਦਰ ਸਿੰਘ ਨੇ ਮਾਮਲੇ ਬਾਰੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ ਚਾਹੇ ਸਕਾਰਪੀਓ ਚਾਲਕ police ਮੁਲਾਜ਼ਮ ਹੈ, ਲੇਕਿਨ ਉਸਨੇ ਕਾਨੂੰਨ ਦੀ ਉਲੰਘਣਾ ਕੀਤੀ ਹੈ ਤੇ ਇਸ ਲਈ ਬਣਦੀ ਕਾਰਵਾਈ ਕੀਤੀ ਜਾਵੇਗੀ।
ਨਾਕਾਬੰਦੀ ਕੀਤੀ ਸੀ ਜਲੰਧਰ ਰੋਡ ਤੇ, ਤੇ ਗੱਡੀ ਸਕਾਰਪੀਓ ਆਈ ਕਾਲੇ ਰੰਗ ਦੀ, ਇਹਨੂੰ ਰੋਕਿਆ, ਇਹਨੇ ਭਜਾਉਣ ਦੀ ਕੋਸ਼ਿਸ਼ ਕੀਤੀ, ਇਹਨੇ ਗੱਡੀ ਭਜਾ ਲਈ। ਭਜਾਉਣ ਤੋਂ ਬਾਅਦ ਫਿਰ ਇਹਦਾ ਪਿੱਛਾ ਕੀਤਾ, ਫਿਰ ਆ ਰੋਡਵੇਜ ਦੇ ਡਿਪੂ ਲਾਗੇ ਜਾ ਕੇ ਇਹਨੂੰ ਫਿਰ ਅੱਗੇ ਗੱਡੀ ਲਾ ਕੇ, ਇਹਨੂੰ ਪਤਾ ਨਹੀਂ ਵੀ ਮੇਰੇ ਮਗਰ ਆ ਰਹੀ ਗੱਡੀ, ਇਹਨੂੰ ਅੱਗੇ ਗੱਡੀ ਲਾ ਕੇ ਫਿਰ ਇਹਨੂੰ ਗ੍ਰਿਫਤਾਰ ਕੀਤਾ ਜੀ। ਫਿਰ ਗ੍ਰਿਫਤਾਰ ਕਰਕੇ ਕਾਗਜ਼ ਪੱਤਰ ਹੈਗੇ ਨੇ, ਉਹਦੀ ਮਦਰ ਹੈ ਤੇ ਬਾਪ ਦੀ ਮੌਤ ਹੋ ਗਈ ਆ, ਤੇ ਉਹਨਾਂ ਦੇ ਜਿਹੜੇ ਬਜ਼ੁਰਗਾਂ ਦੇ ਪੈਸੇ ਮਿਲਦੇ ਨੇ ਤੇ ਉਹ ਫਿਰ ਇਹ ਬੱਚੇ ਗਲਤ ਯੂਜ਼ ਕਰਕੇ ਵੱਡੀਆਂ ਗੱਡੀਆਂ ਲੈ ਲੈਂਦੇ ਨੇ।
ਖੁਦ ਖੁਦ ਵੀ ਮੁਲਾਜ਼ਮ ਨੇ?
ਹੈਂ, ਇਹ ਮੁਲਾਜ਼ਮ ਆ ਮੁੰਡਾ ਜੀ।
ਖੁਦ ਮੁਲਾਜ਼ਮ ਆ? ਠੀਕ ਹੈ। ਤੇ ਗੱਡੀ ਵਿੱਚ ਕਿਹੜੀ ਕਿਹੜੀ ਕਮੀ ਪਾਈ ਗਈ?
ਉਹ ਗੱਡੀ 'ਚ ਇੱਕ ਤੇ ਅੱਗੇ ਨੰਬਰ ਪਲੇਟ ਹੈ ਨਹੀਂ ਗੀ, ਇੱਕ ਕਾਲੀ ਫਿਲਮ ਲਾਈ ਸੀ ਤੇ ਇੱਕ ਇਸ਼ਾਰੇ ਦੀ ਖਿਲਾਫ ਵਰਜੀ ਕੀਤੀ ਇਹਨਾਂ ਨੇ।
ਤੁਹਾਨੂੰ ਲੱਗਦਾ ਕਿ ਆਪਣੀ ਜ਼ਿੰਮੇਵਾਰੀ ਨਹੀਂ ਸਮਝਣੀ ਚਾਹੀਦੀ ਮੁਲਾਜ਼ਮ ਹੁੰਦਿਆਂ ਹੋਇਆਂ ਵੀ police ਦਾ ਨਾਕਾ ਵੇਖ ਕੇ ਗੱਡੀ ਭਜਾ ਲੈਣੀ?
ਦੇਖੋ ਜੀ, ਉਹ ਸਮਾਂ ਨਿਗਾ ਰਹਿ ਗਿਆ ਹੈ, ਕੋਈ ਨਹੀਂ ਪੁੱਛਦਾ। ਅਸੀਂ ਜਦੋਂ ਨਿੱਕੇ ਰੈਂਕਾਂ 'ਤੇ ਹਾਂ, ਕਿਤੇ ਐਸ ਐਚ ਓ ਸਾਹਿਬ ਨੇ ਥਾਣੇ ਬੈਠਾ ਹੋਣਾ ਤੇ ਅਸੀਂ ਲੁੱਕ ਲੁੱਕ ਕੇ ਅੱਗੇ ਪਿੱਛੇ ਹੋ ਕੇ ਜਾਣਾ। ਹੁਣ ਤੇ ਸਲੂਟ ਮਾਰ ਕੇ ਨਹੀਂ ਰਾਜੀ ਕਿਸੇ ਨੂੰ ਜੀ। ਸਮਾਂ ਇਹੋ ਜਿਹਾ ਆ ਗਿਆ। ਚਲੋ,
ਲੱਗਦਾ ਨਹੀਂ ਜਿੱਦਾਂ ਗੱਡੀ ਭਜਾਈ ਨੇ ਕਿਸੇ ਦਾ ਹੋਰ ਦਾ ਵੀ ਨੁਕਸਾਨ ਹੋ ਸਕਦਾ?
ਹੋ ਸਕਦਾ ਇਹ ਨੁਕਸਾਨ, ਪਰ ਇਹਨੂੰ ਵਕਤ ਨਹੀਂ ਮਿਲਿਆ, ਜੇ ਮਿਲਦਾ ਤਾਂ ਜ਼ਰੂਰ ਹੋ ਸਕਦਾ ਜੀ।
ਕੀ ਕਾਰਵਾਈ ਕੀਤੀ ਜਾਵੇ?
ਕਾਰਵਾਈ ਇਹਦੀ ਬਣਦੀ ਕਾਰਵਾਈ ਕਰਨੇ ਨੂੰ ਕੋਰਟ ਦਾ ਇਹਦਾ ਚਲਾਨ ਕਰਨੇ ਆ, ਜੁਰਮਾਨਾ ਇਹਨੂੰ ਪਏਗਾ ਕੋਈ ਪੰਜ ਸੱਤ ਹਜ਼ਾਰ ਤੇ ਆਪੇ ਅਕਲ ਟਿਕਾਣੇ ਆ ਜਾਊਗੀ।
ਦੱਸਿਆ ਕੁਛ ਉਹਨਾਂ ਨੇ ਕਿਉਂ ਗੱਡੀ ਭਜਾਈ?
ਉਹ ਹੁਣ ਬਹਾਨੇਬਾਜ਼ੀ ਕਰਦਾ, ਤੇਲ ਮੁੱਕਿਆ, ਤੇਲ ਪਾਉਣਾ ਮੈਂ ਖਿਲਾਰ ਲਈ ਤੇ ਫਿਰ ਬੰਦ ਨਾ ਹੋ ਜੇ, ਬਸ ਇਹੀ ਗੱਲਾਂ ਨੇ, ਜਵਾਬ ਕੋਈ ਨਹੀਂ।
ਕੀ ਕਹਿਣਾ ਚਾਹੁੰਦੇ ਤੁਸੀਂ ਵੈਸੇ ਬਾਕੀ ਚਾਲਕਾਂ ਨੂੰ ਗੱਡੀ ਚਲਾਉਣ?
ਮੈਂ ਤਾਂ ਬਾਕੀ ਵੀ ਸਾਰਿਆਂ ਨੂੰ ਇਹੋ ਗੱਲ ਕਹਿਣਾ ਵੀ ਜਦੋਂ ਕਦੇ ਕੋਈ police ਰੋਕਦੀ ਆ, police ਤੁਹਾਡੀ ਮਦਦ ਲਈ ਹਮੇਸ਼ਾ। ਉਹ ਪੁਰਾਣਾ ਸਮਾਂ ਨਹੀਂ ਰਿਹਾ ਵੀ police ਤੁਹਾਨੂੰ ਖਰਾਬ ਕਰਦੀ, ਕੋਈ ਖਰਾਬ ਨਹੀਂ ਕਰਦਾ, police ਤੁਹਾਡੀ ਸਹਾਇਤਾ ਲਈ ਆ। ਜੇ ਤੁਹਾਡੇ ਲਈ ਸਾਰੇ ਦਰਵਾਜ਼ੇ ਬੰਦ ਨੇ, ਤਾਂ police ਦਾ ਦਰਵਾਜ਼ਾ ਤੁਹਾਡੇ ਲਈ ਖੁੱਲ੍ਹਾ ਹੁੰਦਾ, ਅੱਧੀ ਰਾਤ ਹੋਏ ਭਾਵੇਂ ਦਿਨ ਹੋਏ। ਸੋ police ਦਾ ਮਾਣ ਕਰਨਾ ਚਾਹੀਦਾ, police ਦੇ ਇਸ਼ਾਰੇ 'ਤੇ ਰੁਕ ਜਾਓ। police ਕੋਈ ਕੋਈ ਕ੍ਰਾਈਮ ਨਹੀਂ ਕਰਦੀ, police ਆਪਣੀ ਡਿਊਟੀ ਸਹੀ ਤਰੀਕੇ ਨਾਲ ਕਰਦੀ ਆ।